ਮੁਹਾਲੀ ਦੇ ਬਾਂਸੇਪੁਰ ਇਲਾਕੇ ਦੇ ਵਿੱਚ ਲੋਕਾਂ ਨੇ ਜ਼ਬਰਦਸਤ ਹੰਗਾਮਾ ਕੀਤਾ, ਜਿਸ ਨਾਲ ਬੈਂਕ ਮੈਨੇਜਰ ਨੇ ਕਰੋੜਾਂ ਦੀ ਠੱਗੀ ਕੀਤੀ ਅਤੇ ਗ੍ਰਾਹਕਾਂ ਦੇ ਖਾਤਿਆਂ ਚੋਂ ਕਰੋੜਾਂ ਰੁਪਏ ਬੈਂਕ ਮੈਨੇਜਰ ਠੱਗ ਕੇ ਫਰਾਰ ਹੋ ਗਿਆ।
ਲੋਕਾਂ ਨਾਲ ਸ਼ਰੇਆਮ ਠੱਗੀ, ਬੈਂਕ ਮੈਨੇਜਰ ਨੇ ਉਡਾਏ ਕਰੋੜਾਂ ਰੁਪਏ, ਲੋਕਾਂ ਨੇ ਕੀਤਾ ਹੰਗਾਮਾ। ਜਦੋਂ ਤੁਹਾਨੂੰ ਆਪਣੇ ਬੈਂਕ ਖਾਤੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਸਿੱਧਾ ਬੈਂਕ 'ਚ ਜਾਂਦੇ ਹੋ ਤੇ ਮੈਨੇਜਰ ਨੂੰ ਮਿਲਦੇ ਹੋ, ਪਰ ਜੇਕਰ ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਖਾਤੇ ਦੇ ਵਿੱਚੋਂ ਸਾਰੇ ਪੈਸੇ ਗਾਇਬ ਨੇ ਤੇ ਕਾਰਾ ਕਿਸੇ ਹੋਰ ਨੇ ਨਹੀਂ ਬਲਕਿ ਬੈਂਕ ਮੈਨੇਜਰ ਨੇ ਕੀਤਾ ਹੈ। ਅਜਿਹਾ ਹੋਇਆ ਹੈ ਮੁੱਲਾਂਪੁਰ ਦੇ ਪਿੰਡ ਬਾਂਸੇਪੁਰ ਦੇ ਇਹਨਾਂ ਲੋਕਾਂ ਦੇ ਨਾਲ। ਇਹ ਸਾਰੇ ਐਕਸਿਸ ਬੈਂਕ ਦੇ ਖਾਤਾ ਧਾਰਕ ਨੇ ਜਿਨ੍ਹਾਂ ਬੈਂਕ ਦੇ ਅੱਗੇ ਪਹੁੰਚ ਕੇ ਹੰਗਾਮਾ ਕੀਤਾ ਹੈ।
ਆ ਸਟੇਟਮੈਂਟ ਕਢਾਈ ਹੈ, 1,80,000 ਰੁਪਇਆ ਮੇਰਾ ਖਾਤੇ ਮੇ ਤੇ ਗਾਇਬ ਹੈ 12 ਤਰੀਕ ਦਾ। ਕੋਈ ਮੈਸੇਜ ਸਭ ਬੰਦ ਕਰੇ ਮੈਂ ਬਹੁਤ ਦੇਰ ਦੇ, 2022 ਦੇ ਬਾਅਦ ਐਂਟਰੀ ਨਹੀਂ ਹੋਈ ਕਾਪੀ ਪਰ।
ਦਰਅਸਲ ਬੜੀ ਹੁਸ਼ਿਆਰੀ ਦੇ ਨਾਲ ਬੈਂਕ ਮੈਨੇਜਰ ਨੇ ਕਰੋੜਾਂ ਰੁਪਏ ਗਬਨ ਕੀਤੇ ਨੇ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮੁਲਜ਼ਮ ਮੈਨੇਜਰ ਨੇ ਲੋਕਾਂ ਦੇ ਖਾਤੇ ਨਾਲ ਲਿੰਕ ਮੋਬਾਈਲ ਨੰਬਰ ਨੂੰ ਹੀ ਬਦਲ ਦਿੱਤਾ। ਇਸ ਕਾਰਨ ਜਦੋਂ ਉਹ ਖਾਤੇ ਦੇ ਵਿੱਚੋਂ ਪੈਸੇ ਕਢਵਾਉਂਦਾ ਸੀ ਤਾਂ ਉਸ ਦਾ ਕੋਈ ਮੈਸੇਜ ਕਸਟਮਰ ਤੱਕ ਨਹੀਂ ਸੀ ਪਹੁੰਚਦਾ। ਇੰਨਾ ਹੀ ਨਹੀਂ, ਬੀਤੇ ਕਈ ਮਹੀਨਿਆਂ ਤੋਂ ਅਜਿਹਾ ਹੀ ਚੱਲ ਰਿਹਾ ਸੀ ਤਾਂ ਗਾਹਕਾਂ ਦੇ ਪਾਸਬੁੱਕ ਤੇ ਵੀ ਬੈਂਕ ਕਰਮੀ ਐਂਟਰੀ ਨਹੀਂ ਕਰ ਰਹੇ ਸਨ। ਪੁੱਛਣ ਤੇ ਦੱਸਿਆ ਜਾਂਦਾ ਸੀ ਕਿ ਮਸ਼ੀਨ ਖਰਾਬ ਹੈ ਤੇ ਕਿਸੇ ਗਾਹਕ ਦੇ ਵੱਲੋਂ ਕਿਸੇ ਹੋਰ ਥਾਂ ਐਂਟਰੀ ਕਰਾਉਣ ਤੋਂ ਬਾਅਦ ਇਹ ਸਾਰਾ ਖੁਲਾਸਾ ਹੋਇਆ।
ਟੀਮਾਂ ਹੈਗੀਆਂ ਉਹ ਲੱਗੀਆਂ ਵੀਆਂ ਏ। ਅੱਜ ਬੈਂਕ ਦੇ ਵਿੱਚ ਜਾ ਕੇ ਵੀ ਅਸੀਂ ਜਿਹੜੀ ਡਿਟੇਲ ਵਗੈਰਾ, ਜਿਹੜੇ ਇਹਨਾਂ ਦੇ ਨਾਰਥ ਦੇ ਹੈੱਡ ਹੈਗੇ ਉਹ ਵੀ ਆਏ ਵੇ ਆ ਉੱਥੇ, ਤੇ ਉਹ ਡਿਟੇਲ ਲੈ ਕੇ ਜਿਹੜਾ ਅੱਗੇ ਅਸੀਂ ਸਾਰਾ ਹੁਣ ਅਸੀਂ ਇਨਵੈਸਟੀਗੇਸ਼ਨ ਕਰਾਂਗੇ। ਉਹਨੇ ਆਪ ਹੀ ਜਾਲੀ ਸਾਈਨ ਕਰਕੇ ਐਫਡੀ ਜਿਹੜੀ ਹੈਗੀ ਆ ਉਹ ਤੜਵਾ ਕੇ ਉੱਥੇ ਉਹਨੇ ਨੰਬਰ ਵੀ ਚੇਂਜ ਕੀਤੇ ਅਕਾਊਂਟਾਂ ਦੇ ਵਿੱਚੋਂ ਕਿ ਬੰਦੇ ਕੋਲ ਮੈਸੇਜ ਨਾ ਜਾਵੇ ਵੀ ਤੁਹਾਡੇ ਪੈਸੇ ਅਕਾਊਂਟ ਵਿੱਚੋਂ ਕੱਟ ਗਏ ਆ। ਇਦਾਂ ਕਰਕੇ ਉਹਨੇ ਇੱਕ ਹਜੇ ਤੱਕ ਇਹ ਵੀ ਸਾਹਮਣੇ ਕੁਝ ਆਇਆ ਕਿ ਉਹਨਾਂ ਨੇ ਜਿਹੜੇ ਫਾਦਰ ਮਦਰ ਦੇ ਆਪ ਹੀ ਜਾਲੀ ਅਕਾਊਂਟ ਖੋਲੇ ਹੋਏ ਸੀ, ਉਹਨੇ ਉਹਦੇ ਵਿੱਚ ਵੀ ਪੈਸੇ ਪਾ ਕੇ ਅੱਗੇ ਟ੍ਰਾਂਜੈਕਸ਼ਨਾਂ ਕੀਤੀਆਂ ਵਾ। ਉਹ ਅਸੀਂ ਡਿਟੇਲ ਲੈ ਰਹੇ ਆ, ਜਦੋਂ ਜਦੋਂ ਡਿਟੇਲ ਆਉਂਦੀ ਅੱਗੇ ਅੱਗੇ ਜਿਹੜੇ ਉਹ ਬੰਦੇ ਆਇਡੈਂਟੀਫਾਈ ਕੀਤੇ ਜਾਣ।
ਇਹ ਵੀ ਦੱਸ ਦਈਏ ਕਿ ਬੈਂਕ ਮੈਨੇਜਰ ਦਾ ਨਾਂ ਗੌਰਵ ਸ਼ਰਮਾ ਹੈ। ਮੈਨੇਜਰ ਪਠਾਨਕੋਟ ਦਾ ਰਹਿਣ ਵਾਲਾ ਹੈ ਜੋ ਅਣਵਿਆਹਿਆ ਹੈ ਤੇ ਇਕੱਲੇ ਹੀ ਫਲੈਟ ਦੇ ਵਿੱਚ ਰਹਿੰਦਾ ਸੀ, ਜਿੱਥੇ ਅੱਜ-ਕੱਲ੍ਹ ਤਾਲਾ ਲੱਗਿਆ ਹੋਇਆ ਹੈ। Deputy superintendent of commissioner Dharamvir Singh ਦੇ ਮੁਤਾਬਿਕ bank manager the phone switch off ਆ ਰਿਹਾ ਹੈ ਤੇ 2-3 ਦਿਨ ਤੋਂ ਉਹ ਗਾਇਬ ਹੈ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਮੋਹਾਲੀ ਤੋਂ ਮਨੋਜ ਰਾਠੀ, news 18 Punjab.
ਤੇ ਪੰਜਾਬ ਦੀਆਂ ਸੜਕਾਂ ਤੇ ਇੱਕ ਵਾਰ ਫਿਰ ਰਫ਼ਤਾਰ ਦਾ ਕਹਿਰ ਦੇਖਿਆ ਗਿਆ। ਦਸੂਹਾ 'ਚ ਤੇਜ਼ ਰਫ਼ਤਾਰ ਕਾਰ ਨੇ ਦੋ ਲੋਕਾਂ ਨੂੰ ਟੱਕਰ ਮਾਰ ਦਿੱਤੀ ਅਤੇ ਦੋਨਾਂ ਦੀ ਮੌਤ ਹੋ ਗਈ।
ਇਹ ਮੁਕੇਰੀਆਂ ਤਲਵਾੜਾ ਦੀ ਬੇਹੱਦ ਬਿਜ਼ੀ ਸੜਕ ਹੈ, ਜਿੱਥੇ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ।
ਤੇਜ਼ ਰਫ਼ਤਾਰ ਦੋ ਟਰੱਕ ਆਪਸ ਦੇ ਵਿੱਚ ਭਿੜ ਗਏ। ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਟਰੱਕ ਦਾ ਡਰਾਈਵਰ ਬੁਰੀ ਤਰ੍ਹਾਂ ਅੰਦਰ ਫਸ ਗਿਆ। ਕਈ ਘੰਟਿਆਂ ਦੀ ਮੁਸ਼ੱਕਤ ਦੇ ਬਾਅਦ ਕ੍ਰੇਨ ਦੀ ਸਹਾਇਤਾ ਦੇ ਨਾਲ ਟਰੱਕ ਚਾਲਕ ਨੂੰ ਬਾਹਰ ਕੱਢਿਆ ਗਿਆ, ਜਿਸ ਦੇ ਚਿਹਰੇ ਤੇ ਗੰਭੀਰ ਸੱਟਾਂ ਦੇ ਨਿਸ਼ਾਨ ਸਨ ਅਤੇ ਇੱਕ ਲੱਤ ਟੁੱਟ ਚੁੱਕੀ ਸੀ। ਜ਼ਖਮੀ ਚਾਲਕ ਨੂੰ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਗੰਭੀਰ ਰੂਪ ਦੇ ਨਾਲ ਜ਼ਖਮੀ ਟਰੱਕ ਚਾਲਕ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਸ ਭਿਆਨਕ ਹਾਦਸੇ ਦੇ ਵਿੱਚ ਦੋਵੇਂ ਟਰੱਕ ਜੱਜਰ ਹੋ ਗਏ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਐਕਸੀਡੈਂਟ ਹੋ ਗਿਆ ਦੋ ਟਿੱਪਰਾਂ ਦਾ ਆਪਸ ਵਿੱਚ। ਟਰੱਕ ਆ ਇੱਕ ਇੱਧਰੋਂ ਆ ਰਿਹਾ ਸੀਗਾ ਤਲਵਾੜੇ ਵੱਲੋਂ, ਇੱਕ ਇੱਧਰੋਂ ਹਾਜੀਪੁਰ ਤੋਂ ਆ ਰਿਹਾ ਸੀ। ਆਪਸ ਵਿੱਚ ਆਹਮੋ ਸਾਹਮਣੇ ਟੱਕਰ ਹੋ ਗਈ ਇਹਨਾਂ ਦੀ। ਤੇ ਜਿਹੜਾ ਹਾਜੀਪੁਰ ਵਾਲਾ ਆਉਂਦਾ ਸੀ, ਉਹਨੂੰ ਇੰਜਰਡ ਹੈਗਾ ਜ਼ਿਆਦਾ, ਉਹਨੂੰ ਭੇਜ ਦਿੱਤਾ ਉੱਥੇ ਰਾਹਗੀਰਾਂ ਨੇ। ਬਾਕੀ ਹਲੇ ਦੇਖਦੇ ਆ ਸਾਰਾ।
ਦਸੂਹਾ ਦੇ ਵਿੱਚ ਬੇਕਾਬੂ ਕਾਰ ਨੇ ਦੋ ਲੋਕਾਂ ਨੂੰ ਸੜਕ ਤੇ ਦਰੜ ਦਿੱਤਾ। ਤੇਜ਼ ਰਫ਼ਤਾਰ ਕਾਰ ਨੇ ਦੋ ਵੱਖ-ਵੱਖ ਥਾਵਾਂ ਤੇ ਟੱਕਰ ਮਾਰੀ। ਹਾਦਸੇ ਦਾ ਸ਼ਿਕਾਰ ਹੋਏ ਦੋਵੇਂ ਲੋਕਾਂ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਤੇ ਬਖਸ਼ੀ ਰਾਮ ਦੇ ਰੂਪ ਦੇ ਵਿੱਚ ਹੋਈ ਹੈ।
ਇੱਕ ਦੋ ਕੇਸ ਆਇਆ, ਇੱਕ 6:45 ਵਜੇ ਆਇਆ, ਅੰਮ੍ਰਿਤਪਾਲ ਸਿੰਘ, ਜਿਹਦਾ ਪਿੰਡ ਕੱਲੋਵਾਲ ਦਾ ਸੀ, ਉਹ ਰੋਡ ਸਾਈਡ ਐਕਸੀਡੈਂਟ ਦਾ ਸੀਗਾ ਸੀ, ਹੈਡ ਇੰਜਰੀ ਸੀ, ਸਾਡੇ ਕੋਲ ਬਰੋਡ ਡੈਡ ਆਇਆ ਹੈਗਾ। ਤੇ ਦੂਸਰਾ ਕੇਸ ਜਿਹੜਾ ਆ 7 ਵਜੇ ਕੱਲ੍ਹ ਸ਼ਾਮੀ ਆਇਆ, ਬਖਸ਼ੀ ਰਾਮ, ਪਿੰਡ ਬਲਗਣਾ ਦਾ ਸੀ, ਇਹ ਵੀ road side accident, brought dead ਸੀ, ਹੈਡ ਇੰਜਰੀ ਸੀਗੀ। ਤੇ ਦੋਨੇ ਜਿਹੜੀਆਂ ਬੋਡੀ ਪੁਲਿਸ ਇਨਫੋਰਮ ਕਰ ਦਿੱਤਾ ਗਿਆ ਔਰ ਬਾਡੀ ਜਿਹੜੀਆਂ ਸ਼ਿਫਟ ਮੋਰਚਰੀ ਵਿੱਚ ਕਰ ਦਿੱਤੀ ਗਈ।
ਮ੍ਰਿਤਕ ਦੇ ਪਰਿਵਾਰ ਨੇ ਮੁਲਜ਼ਮ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦਸੂਹਾ ਪੁਲਿਸ ਨੇ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਕਾਰ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ, ਪਰ ਕਾਰ ਚਾਲਕ ਹਾਲੇ ਫਰਾਰ ਹੈ। Bureau report, news 18।
ਤੇ ਪਾਣੀਪਤ ਦੇ ਵਿੱਚ ਇੱਕ ਪਰਿਵਾਰ ਅਜਿਹਾ ਹੈ ਜੋ ਪਿਛਲੇ 7 ਸਾਲਾਂ ਤੋਂ ਆਪਣੀ ਧੀ ਦੇ ਇਲਾਜ ਲਈ ਪਰੇਸ਼ਾਨ ਹੈ, ਕਿਉਂਕਿ ਬਿਮਾਰੀ ਅਜਿਹੀ ਹੈ ਜਿਸ ਦਾ ਇਲਾਜ ਸਿਰਫ ਇੱਕ ਹਸਪਤਾਲ 'ਚ ਹੈ।
ਇਹ ਹੱਸਦੀ ਖੇਡਦੀ 7 ਸਾਲਾ ਮਾਸੂਮ ਮਾਹੀ ਹੈ, ਜੋ ਇਸ ਘਰ ਦੀ ਰੌਣਕ ਹੈ, ਜਿਸ ਨੂੰ ਵੇਖ ਕੇ ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਇਹ ਕਿਸ ਬਿਮਾਰੀ ਦੇ ਨਾਲ ਜੂਝ ਰਹੀ ਹੈ। ਪਰ ਮਾਹੀ ਦੇ ਮਾਤਾ-ਪਿਤਾ ਬੱਚੀ ਦੇ ਜਨਮ ਤੋਂ ਹੀ ਇਲਾਜ ਕਰਾ ਰਹੇ ਨੇ, ਜਦਕਿ ਪੱਕਾ ਇਲਾਜ ਸਿਰਫ ਦਿੱਲੀ ਦੇ ਏਮਜ਼ ਦੇ ਵਿੱਚ ਹੈ। ਹੁਣ ਜਾਣਦੇ ਹਾਂ ਬੱਚੀ ਨੂੰ ਬਿਮਾਰੀ ਕੀ ਹੈ। ਦਰਅਸਲ ਮਾਹੀ ਦੇ ਦਿਲ ਦੇ ਵਿੱਚ ਇਹ ਵੀ ਕੈਨਾਲ ਰਿਪੇਅਰ ਹੋਣਾ ਹੈ। ਸੌਖੀ ਭਾਸ਼ਾ 'ਚ ਸਮਝੀਏ ਤਾਂ ਮਾਹੀ ਦਾ ਦਿਲ ਦਾ ਹਿੱਸਾ ਲਟਕਿਆ ਹੋਇਆ ਹੈ, ਜਿਸ ਕਾਰਨ ਇਸ ਨੂੰ ਠੰਡ ਦੇ ਵਿੱਚ ਵੀ ਗਰਮੀ ਲੱਗਦੀ ਹੈ ਤੇ ਹਾਰਟਬੀਟ ਤੇਜ਼ ਹੋ ਜਾਂਦੀ ਹੈ। ਹਾਰਟ ਸਪੈਸ਼ਲਿਸਟ ਮੁਤਾਬਿਕ ਇਸ ਪ੍ਰਕਾਰ ਦੀ ਬਿਮਾਰੀ ਜ਼ਿਆਦਾਤਰ 35 ਤੋਂ 40 ਸਾਲ ਦੀ ਉਮਰ ਦੇ ਵਿੱਚ ਜਨਮ ਦੇਣ ਵਾਲੇ ਮਾਤਾ-ਪਿਤਾ ਦੇ ਬੱਚਿਆਂ 'ਚ ਹੁੰਦੀ ਹੈ। ਨਾਲ ਹੀ ਪ੍ਰੀਮੈਚਿਓਰ ਬੱਚੇ ਜਦੋਂ ਪੈਦਾ ਹੁੰਦੇ ਨੇ ਤਾਂ ਇਸ ਤਰ੍ਹਾਂ ਦੀ ਬਿਮਾਰੀ ਦੇ ਨਾਲ ਜੂਝਦੇ ਨੇ।
इसका एवी कनाल है, हार्ट का कोई जो हमें बताया गया, हार्ट का कोई टुकड़ा उतरा हुआ है, वो उसका चिपका रहा है, जिसके इसका ब्लड का सर्कुलेशन बाहर आता रहता है और इसकी ग्रोथ नहीं हो पा रही।
ਪਰਿਵਾਰ ਮੁਤਾਬਿਕ ਮਾਹੀ ਦਾ ਜਨਮ 8 ਮਹੀਨੇ ਦੇ ਵਿੱਚ ਹੀ ਹੋ ਗਿਆ ਸੀ ਤੇ ਬਚਪਨ ਤੋਂ ਹੁਣ ਤੱਕ ਇਸ ਬਿਮਾਰੀ ਨਾਲ ਜੂਝ ਰਹੀ ਹੈ, ਜਿਸ ਦਾ ਇਲਾਜ ਸਿਰਫ ਦਿੱਲੀ ਦੇ ਏਮਜ਼ ਦੇ ਵਿੱਚ ਹੈ। ਪਰ ਡਾਕਟਰਾਂ ਨੇ ਵਾਰ-ਵਾਰ ਪੁੱਛਣ ਤੇ ਲਿਖਤੀ ਤੌਰ ਤੇ ਦੇ ਦਿੱਤਾ ਹੈ ਕਿ ਉਹਨਾਂ ਦੇ ਕੋਲ ਬੈੱਡ ਨਹੀਂ ਹੈ।
डॉक्टर वहाँ पे जाके कहते हैं जी बेड नहीं है, जो 2017 में उनसे लिखवा के भी ले लिया था, और 2017 से आज 2024 तक उनके पास क्या बेड अवेलेबल नहीं हुआ। जब भी जाते हैं आपके पास कॉल आ जाएगी या कोई टेस्ट करवा लेते हैं, बस इसी के लिए टाइम टू टाइम चक्कर कटवा रहे। पैसे सर उसी समय मैंने 2016 में जमा करा दिए, 2017 में, और जैसे जैसे मुझे डॉक्टर ने कहा मैंने उसी तरह ही जमा कराए। इसके लिए खून जमा करवाया 2016-17 में भी, ब्लड भी डिपॉजिट जमा करा चुका हूँ।
पर सर्जरी हुई नहीं।
सर्जरी आज तक नहीं हुई सर, आज तक धक्के खा रहे हैं।
ਪਰਿਵਾਰ ਨੇ ਬੱਚੀ ਦੇ ਇਲਾਜ ਲਈ ਪੈਸੇ ਵੀ ਜਮ੍ਹਾਂ ਕਰਾ ਦਿੱਤੇ ਨੇ ਤੇ ਬੈੱਡ ਦਿਵਾਉਣ ਦੇ ਲਈ ਮਦਦ ਦੀ ਗੁਹਾਰ ਲਾਈ ਹੈ ਤਾਂ ਜੋ ਬੱਚੀ ਦੀ ਜਾਨ ਬਚ ਸਕੇ। ਪਾਣੀਪਤ ਤੋਂ ਸੁਮਿਤ ਭਾਰਦਵਾਜ, News18 Punjab.
ਤੇ ਹੁਣ ਕਿੰਨੂ ਉਤਪਾਦਕ ਬਾਗਬਾਨਾਂ ਦੇ ਚਿਹਰਿਆਂ ਤੇ ਵੀ ਰੌਣਕ ਪਰਤਦੀ ਦਿਖਾਈ ਦੇ ਰਹੀ ਹੈ। ਪੰਜਾਬ ਸਰਕਾਰ ਨੇ ਕਿੰਨੂ ਬਾਗਬਾਨਾਂ ਦਾ ਹੱਥ ਫੜਿਆ। ਸਰਕਾਰੀ ਸਕੂਲਾਂ ਦੇ 19 ਲੱਖ ਬੱਚਿਆਂ ਨੂੰ ਮਿਡ ਡੇ ਮੀਲ 'ਚ ਕਿੰਨੂ ਦੇਣ ਦਾ ਫੈਸਲਾ ਕੀਤਾ ਔਰ ਸਰਕਾਰ ਦੇ ਫੈਸਲੇ ਤੋਂ ਬਾਅਦ ਬਾਗਬਾਨ ਇਸ ਨੂੰ ਇੱਕ ਰਾਹਤ ਦੇ ਤੌਰ ਤੇ ਦੇਖ ਰਹੇ ਨੇ।
ਕਿੰਨੂ ਦੀ ਬਣਦੀ ਕੀਮਤ ਨਾ ਮਿਲਣ ਤੋਂ ਪਰੇਸ਼ਾਨ ਹਾਲ ਹੀ ਦੇ ਵਿੱਚ ਬਾਗਬਾਨਾਂ ਦੇ ਚਿਹਰੇ ਤੇ ਮੁਸਕਰਾਹਟ ਆਈ ਹੈ। ਪੰਜਾਬ ਸਰਕਾਰ ਨੇ ਕਿੰਨੂ ਦੇ ਕਿਸਾਨਾਂ ਦੀ ਮਿਹਨਤ ਦਾ ਫਲ ਦਿੱਤਾ ਹੈ। ਮੂਲ ਕੀਮਤ ਨਾ ਮਿਲਣ ਤੋਂ ਪਰੇਸ਼ਾਨ ਕਿਸਾਨ ਸਰਕਾਰ ਦੇ ਫੈਸਲੇ ਤੋਂ ਬੇਹੱਦ ਖੁਸ਼ ਨੇ। ਫਾਜ਼ਿਲਕਾ ਡੀਸੀ ਨੇ ਕਿੰਨੂ ਬਾਗਬਾਨਾਂ ਦੇ ਨਾਲ 2 ਦਿਨ ਤੱਕ ਬੈਠਕ ਕੀਤੀ ਤੇ ਡੀਸੀ ਦੀ ਪਹਿਲਕਦਮੀ ਤੋਂ ਬਾਅਦ ਸਰਕਾਰ ਨੇ ਕਿੰਨੂ ਨੂੰ ਬਾਗਬਾਨਾਂ ਤੋਂ ਖਰੀਦ ਕੇ ਮਿਡ ਡੇ ਮੀਲ ਦੇ ਵਿੱਚ ਬੱਚਿਆਂ ਨੂੰ ਦੇਣ ਦਾ ਫੈਸਲਾ ਕੀਤਾ ਹੈ ਤਾਂ ਕਿ ਬੱਚਿਆਂ ਨੂੰ ਮੌਸਮੀ ਫਲ ਦਾ ਲਾਭ ਮਿਲ ਸਕੇ ਤੇ ਬਾਗਬਾਨਾਂ ਦੀ ਵੀ ਫਸਲ ਦਾ ਉਹਨਾਂ ਨੂੰ ਮੁੱਲ ਮਿਲ ਸਕੇ।
ਕਿੰਨੂ ਦੀ ਫਸਲ ਬਹੁਤ ਵਧੀਆ ਹੋਈ ਸੀ। ਵਧੀਆ ਫਸਲ ਹੋਣ ਨਾਲ ਔਰ ਕਈ ਵਾਰ ਮੌਸਮ ਵੀ ਠੀਕ ਨਹੀਂ ਹੁੰਦਾ ਤੇ ਉਹਨਾਂ ਨੂੰ ਭਾਅ ਨਹੀਂ ਮਿਲ ਰਿਹਾ ਸੀ, ਜਿਸ ਕਰਕੇ ਉਹਨਾਂ 'ਚ ਥੋੜ੍ਹੀ ਜਿਹੀ ਮਾਯੂਸੀ ਸੀ, ਜਿਹੜੀ ਅਸੀਂ ਇਹ ਉਹਨਾਂ ਦੀ ਗੱਲ ਸੀ ਅਸੀਂ ਸੀਐਮ ਸਾਹਿਬ ਤੱਕ ਪਹੁੰਚਾਈ। ਸੀਐਮ ਸਾਹਿਬ ਨੇ ਬੜੀ ਦਿਆਨਤਦਾਰੀ ਦੇ ਉਹ ਦਿਖਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਮਿਡ ਡੇ ਮੀਲ ਦੇ ਵਿੱਚ ਜਿੱਥੇ ਅਸੀਂ ਕੇਲੇ ਵੰਡੇ ਜਾਂਦੇ ਹਨ, ਉੱਥੇ ਮੌਸਮੀ ਫਰੂਟ ਵੰਡਿਆ ਜਾਏ।
ਡੀਸੀ ਦੇ ਨਾਲ ਹੋਈ ਸਫਲ ਬੈਠਕ ਤੋਂ ਬਾਅਦ ਕਿਸਾਨ ਬੇਹੱਦ ਖੁਸ਼ ਨੇ। ਡੀਸੀ ਨੇ ਕਿਸਾਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਇਹ ਫੈਸਲਾ ਕੀਤਾ ਹੈ ਕਿ ਬਾਗਬਾਨ ਕਿੰਨੂ ਨੂੰ ਪੰਜਾਬ ਐਗਰੋ ਤੱਕ ਪਹੁੰਚਾਉਣਗੇ, ਜਿੱਥੋਂ ਕਿੰਨੂ ਸੂਬੇ ਦੇ ਹੋਰ ਸਰਕਾਰੀ ਸਕੂਲਾਂ ਤੱਕ ਪਹੁੰਚਾਇਆ ਜਾਏਗਾ।
ਕਿ 15 ਰੁਪਏ ਕਿਲੋ ਫਾਰਮਰ ਨੂੰ ਦਿੱਤਾ ਜਾਏ। 15 ਰੁਪਏ ਕਿਲੋ ਚ ਫਾਰਮਰ ਤੋੜ ਕੇ ਪੰਜਾਬ ਐਗਰੋ ਦੇ ਦਫ਼ਤਰ ਤੱਕ ਲਿਜਾਏਗਾ ਆਪਦੇ ਖੇਤੋਂ ਤੋੜ ਕੇ। ਉੱਥੋਂ ਪੰਜਾਬ ਐਗਰੋ, ਮਤਲਬ ਜਿਸ ਤਰ੍ਹਾਂ ਕਿ ਕਹਿ ਲਓ ਵੀ ਸਿਲੈਕਟਡ ਮਾਲ ਜੋ ਹੈ ਉਹ ਸਕੂਲਾਂ ਤੱਕ ਉਹ ਆਪਣੇ ਆਪ ਪਹੁੰਚਾਏਗੀ।
ਕਿਸਾਨ ਲੈ ਕੇ ਪਲਾਂਟ ਤੇ ਆਊਗਾ, ਜਿਹੜੇ ਜਿਹੜੇ ਪਲਾਂਟਾਂ ਤੇ ਚੱਲਦਾ, ਜਿਵੇਂ ਆਲਮਗੜ੍ਹ ਹੈ ਪਲਾਂਟ ਹੈ ਪੰਜਾਬ ਐਗਰੋ ਦਾ, ਉੱਥੇ ਲੈ ਕੇ ਆਊਗਾ, ਉਹਦੀ ਲਈ ਵੀ ਜਿਹੜੀ ਕੀਮਤ ਹੈ ਉਹ 15 ਰੁਪਏ ਰੱਖੀ ਗਈ।
ਰਾਹਤ ਤਾਂ ਬਹੁਤ ਵੱਡੀ ਹੈ ਜੀ ਸਾਨੂੰ ਅੱਜ ਮਿਲੀ, ਜਿਹੜਾ ਕਿੰਨੂ ਸਾਡਾ ਮਾਰਕੀਟ ਦੇ ਵਿੱਚ ਵਪਾਰੀ ਸਾਡੇ ਕੋਲੋਂ 10 ਰੁਪਏ ਵੀ ਨਹੀਂ ਸੀ ਲੈ ਰਹੇ, ਅੱਜ ਜਿਹੜਾ ਮਿਡ ਡੇ ਮੀਲ ਦੇ ਵਿੱਚ ਸਰਕਾਰ ਵੱਲੋਂ ਲੈਣ ਨਾਲ ਸਾਡੇ ਜਿਹੜਾ ਕਿੰਨੂ ਦਾ ਰੇਟ ਹੈ ਡੇਢਾ ਹੋ ਗਿਆ ਔਰ ਸਾਨੂੰ ਇਸ ਤੋਂ ਵੱਡੀ ਰਾਹਤ ਹੋਰ ਕੀ ਮਿਲਣੀ ਸੀ ਅੱਜ।
ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਕਿੰਨੂ ਕਿਸਾਨ ਬੇਹੱਦ ਪਰੇਸ਼ਾਨ ਸਨ। ਸੜਕਾਂ ਤੇ ਕਿੰਨੂ ਖਿਲਾਰ ਕੇ ਨਾਰਾਜ਼ਗੀ ਤੱਕ ਜ਼ਾਹਿਰ ਕੀਤੀ ਗਈ ਸੀ। ਫਾਜ਼ਿਲਕਾ ਤੋਂ ਪ੍ਰਦੀਪ ਕੁਮਾਰ, news 18 Punjab.